ਗੰਦਗੀ ਦੇ ਪਲੀਤ ਕਤਰੇ ਤੋਂ ਸਰੀਰ ਪੈਦਾ ਹੋਇਆ ਤੇਰਾ। ਸੋਹਣਾ ਜਿਹਾ ਚੰਮ ਲਾ ਕੇ ਢੱਕਿਆ ਹੈ ਰੱਬ ਨੇ, ਕਾਹਦੇ ਲਈ ਉਛਲਦਾ ਹੈ? ਇੱਕ ਦਿਨ ਪਲੀਤਤਾ ਵਿੱਚ ਹੀ ਮਿਟ ਜਾਣਾ ਹੈ, ਲਹੂ ਵਹਿ ਤੁਰਨਾ ਹੈ, ਮਾਸ ਝੜ ਜਾਣਾ ਹੈ, ਮਿੱਟੀ ਹੋ ਜਾਣਾ ਹੈ। ਮਿੱਟੀ ਦਾ ਕਾਹਦਾ ਮਾਣ ਹੈ? ਜਦੋਂ ਰਹਿਣਾ ਨਹੀਂ ਹੈ ਦੁਨੀਆ ਤੇ। ਪਰ ਮੇਰੀ ਮੇਰੀ ਕਰਦਾ ਹੈ, ਮੈਂ ਮੈਂ ਕਰਦਾ ਹੈ, ਮੇਰੇ ਵਰਗਾ ਕੋਈ ਦੂਜਾ ਨਹੀਂ, ਇੰਨਾ ਗਰਬ ਚੁੱਕੀ ਫਿਰਦਾ ਹੈ, ਡੁੱਬੇਗਾ। ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਬੰਦਾ ਜਦੋਂ ਵੀ ਡੁੱਬਿਆ ਹੈ, ਹੰਕਾਰ ਵਿੱਚ ਹੀ ਡੁੱਬਿਆ ਹੈ। ਹੰਕਾਰੀ ਬੰਦਾ 84 ਲੱਖ ਜੂਨਾਂ ਵਿੱਚ ਡੁੱਬ ਜਾਂਦਾ ਹੈ। ਯਾਦ ਰੱਖਿਓ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ। ਦੁਨੀਆ ਤੇ ਸੁੱਖ ਉਹ ਪਾਉਂਦਾ ਹੈ ਜਿਹੜਾ ਮਸਕੀਨੀ ਧਾਰ ਲਵੇ, ਭਾਵ ਨਿਮਾਣਾ ਹੋ ਜਾਵੇ, ਨਿਮਰਤਾ ਵਿੱਚ ਰਵੇ, ਹਰ ਇੱਕ ਦਾ ਅਦਬ ਸਤਕਾਰ ਕਰੇ।